BJP Chandigarh ਵੱਲੋਂ ਅੱਜ ਸੰਕਲਪ ਪੱਤਰ ਜਿਹੜਾ ਉਹ ਜਾਰੀ ਕੀਤਾ ਗਿਆ ਹੈ। ਸਾਡੇ ਨਾਲ Sanjay Tondon ਜੀ ਨੇ। ਟੰਡਨ ਜੀ, ਕਿੰਨੇ ਕੁ ਲੋਕਾਂ ਨੂੰ ਫਾਇਦਾ ਹੋਵੇਗਾ ਇਸ ਸੰਕਲਪ ਪੱਤਰ ਦੇ ਨਾਲ ਔਰ ਕਿੰਨਾ ਹੁਣ Chandigarh ਦੇ ਵਿੱਚ ਤੁਸੀਂ ਜਿਹੜਾ ਹੈਗਾ ਕਦੋਂ ਲਾਂਚ ਕਰੋਗੇ ਨਵਾਂ?
Chandigarh ਦਾ ਅਸੀਂ ਮੈਨੀਫੈਸਟੋ ਲਗਭਗ ਸਾਡਾ ਮੈਨੂੰ ਲੱਗਦਾ ਕਿ 15 ਮਈ ਦੇ ਆਸ-ਪਾਸ ਆ ਜਾਏਗਾ।
ਇਹਦੇ ਵਿੱਚ ਆਮ ਲੋਕਾਂ ਨੂੰ ਜਿਹੜਾ ਹੈਗਾ ਕਿੰਨਾ ਕੁ ਫਾਇਦਾ ਹੋਵੇਗਾ? ਮਹਿਲਾਵਾਂ ਦੀ ਗੱਲ ਕਰ ਲਈਏ, ਜਿਹੜੇ ਗਰੀਬ ਤਬਕੇ ਵਾਲੇ ਲੋਕ ਨੇ, ਉਹਨਾਂ ਦੇ ਵਿੱਚ ਖਾਸ ਕੀ ਸੁਵਿਧਾਵਾਂ ਰੱਖੀਆਂ ਜਾਣਗੀਆਂ?
ਮੋਦੀ ਜੀ ਦੀ ਜਿਹੜੀ, ਜਿਨ੍ਹਾਂ ਨੂੰ ਕੋਈ ਨਹੀਂ ਪੁੱਛਦਾ ਨਾ, ਮੋਦੀ ਜੀ ਉਹਨਾਂ ਨੂੰ ਪੂਜਦੇ ਆ। ਔਰ ਅਸੀਂ ਵੀ ਜਿਹੜਾ ਹੈਗਾ ਸਭ ਤੋਂ ਗਰੀਬ ਬੰਦੇ ਦਾ ਕੰਮ ਸਭ ਤੋਂ ਪਹਿਲੇ ਹੋਵੇ, ਕਿਸਾਨ ਤੇ ਜਿਹੜਾ ਹੈਗਾ ਅੰਨਦਾਤਾ, ਅਸੀਂ ਉਹਦਾ ਕੰਮ ਸਭ ਤੋਂ ਪਹਿਲੇ ਹੋਵੇ, ਯੁਵਾ ਬੰਦੇ ਨੂੰ ਉਹਦਾ ਕੰਮ ਸਭ ਤੋਂ ਪਹਿਲੇ ਹੋਵੇ, ਨਾਲ ਦੇ ਨਾਲ ਮਹਿਲਾਵਾਂ ਦਾ। ਜਿਹੜੇ ਅਸੀਂ ਇਹ ਚਾਰ ਜਿਹੜੀਆਂ ਕੈਟਾਗਰੀਜ਼ ਰੱਖੀਆਂ, ਅਸੀਂ ਉਹਨਾਂ ਵਾਸਤੇ ਸਮਰਪਿਤ ਹਾਂ।
ਸਰ, ਇਸ ਤੋਂ ਬਾਅਦ ਜੇਕਰ ਗੱਲ ਕਰੀ ਤਾਂ ਹੁਣ ਚੋਣ ਪ੍ਰਚਾਰ ਤੁਸੀਂ ਵੀ ਕਰ ਰਹੇ ਹੋ, ਬਾਕੀ ਪਾਰਟੀਆਂ ਵੀ ਕਰ ਰਹੀਆਂ, ਤਾਂ ਨੌਕਰੀਆਂ ਦੇ ਸੰਬੰਧੀ ਜੇਕਰ ਗੱਲ ਕਰੀਏ, Chandigarh ਪ੍ਰਸ਼ਾਸਨ ਦੇ ਵਿੱਚ ਕਿੰਨੀਆਂ ਕੁ ਨੌਕਰੀਆਂ ਜਿਹੜੀਆਂ ਬੇਰੁਜ਼ਗਾਰ ਲੋਕਾਂ ਵਾਸਤੇ ਖਾਸ ਕੀ ਕੀਤਾ ਗਿਆ ਨਾਲ?
ਇਹਦੀ ਤੁਹਾਨੂੰ ਡਿਟੇਲ ਜਿਹੜੀ ਹੈਗੀ ਆ ਆਪਾਂ ਮੀਟਿੰਗ ਦੇ ਵਿੱਚ ਦੇ ਦਿਆਂਗੇ। ਮੈਂ ਫਿਗਰਸ ਮੇਰੇ ਕੋਲ ਹੈਗੀਆਂ, ਮੈਂ ਤੁਹਾਨੂੰ ਦੇ।
ਬਿਲਕੁਲ, ਧੰਨਵਾਦ। ਤਾਂ Sanjay Tondon ਵਾਲਾ ਅੱਜ ਇੱਕ ਸੰਕਲਪ ਪੱਤਰ Chandigarh ਦੇ ਵਿੱਚ ਜਾਰੀ ਕੀਤਾ ਗਿਆ ਹੈ ਔਰ ਲੋਕਲ ਪੱਤਰ ਜਿਹੜਾ ਹੈਗਾ ਉਹ ਵੀ ਜਲਦ ਤੋਂ ਜਲਦ ਜਾਰੀ ਕਰਕੇ ਤਮਾਮ ਜਿਹੜੀਆਂ ਸੁਵਿਧਾਵਾਂ ਨੇ ਉਹ Chandigarh ਦੇ ਵਾਸੀਆਂ ਲਈ ਔਰ ਬਾਹਰਲੇ ਸੂਬਿਆਂ ਤੋਂ ਜਿਹੜੇ ਆ ਕੇ Chandigarh ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਵੀ ਦਿੱਤੀਆਂ ਜਾਣਗੀਆਂ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, Dainik Savera TV, Chandigarh. BJP Chandigarh ਵੱਲੋਂ ਅੱਜ ਸੰਕਲਪ ਪੱਤਰ ਜਿਹੜਾ ਉਹ ਜਾਰੀ ਕੀਤਾ ਗਿਆ ਹੈ। ਸਾਡੇ ਨਾਲ Sanjay Tondon ਜੀ ਨੇ। ਟੰਡਨ ਜੀ, ਕਿੰਨੇ ਕੁ ਲੋਕਾਂ ਨੂੰ ਫਾਇਦਾ ਹੋਵੇਗਾ ਇਸ ਸੰਕਲਪ ਪੱਤਰ ਦੇ ਨਾਲ ਔਰ ਕਿੰਨਾ ਹੁਣ Chandigarh ਦੇ ਵਿੱਚ ਤੁਸੀਂ ਜਿਹੜਾ ਹੈਗਾ ਕਦੋਂ ਲਾਂਚ ਕਰੋਗੇ ਨਵਾਂ?
Chandigarh ਦਾ ਅਸੀਂ ਮੈਨੀਫੈਸਟੋ ਲਗਭਗ ਸਾਡਾ ਮੈਨੂੰ ਲੱਗਦਾ ਕਿ 15 ਮਈ ਦੇ ਆਸ-ਪਾਸ ਆ ਜਾਏਗਾ।
ਇਹਦੇ ਵਿੱਚ ਆਮ ਲੋਕਾਂ ਨੂੰ ਜਿਹੜਾ ਹੈਗਾ ਕਿੰਨਾ ਕੁ ਫਾਇਦਾ ਹੋਵੇਗਾ? ਮਹਿਲਾਵਾਂ ਦੀ ਗੱਲ ਕਰ ਲਈਏ, ਜਿਹੜੇ ਗਰੀਬ ਤਬਕੇ ਵਾਲੇ ਲੋਕ ਨੇ, ਉਹਨਾਂ ਦੇ ਵਿੱਚ ਖਾਸ ਕੀ ਸੁਵਿਧਾਵਾਂ ਰੱਖੀਆਂ ਜਾਣਗੀਆਂ?
ਮੋਦੀ ਜੀ ਦੀ ਜਿਹੜੀ, ਜਿਨ੍ਹਾਂ ਨੂੰ ਕੋਈ ਨਹੀਂ ਪੁੱਛਦਾ ਨਾ, ਮੋਦੀ ਜੀ ਉਹਨਾਂ ਨੂੰ ਪੂਜਦੇ ਆ। ਔਰ ਅਸੀਂ ਵੀ ਜਿਹੜਾ ਹੈਗਾ ਸਭ ਤੋਂ ਗਰੀਬ ਬੰਦੇ ਦਾ ਕੰਮ ਸਭ ਤੋਂ ਪਹਿਲੇ ਹੋਵੇ, ਕਿਸਾਨ ਤੇ ਜਿਹੜਾ ਹੈਗਾ ਅੰਨਦਾਤਾ, ਅਸੀਂ ਉਹਦਾ ਕੰਮ ਸਭ ਤੋਂ ਪਹਿਲੇ ਹੋਵੇ, ਯੁਵਾ ਬੰਦੇ ਨੂੰ ਉਹਦਾ ਕੰਮ ਸਭ ਤੋਂ ਪਹਿਲੇ ਹੋਵੇ, ਨਾਲ ਦੇ ਨਾਲ ਮਹਿਲਾਵਾਂ ਦਾ। ਜਿਹੜੇ ਅਸੀਂ ਇਹ ਚਾਰ ਜਿਹੜੀਆਂ ਕੈਟਾਗਰੀਜ਼ ਰੱਖੀਆਂ, ਅਸੀਂ ਉਹਨਾਂ ਵਾਸਤੇ ਸਮਰਪਿਤ ਹਾਂ।
ਸਰ, ਇਸ ਤੋਂ ਬਾਅਦ ਜੇਕਰ ਗੱਲ ਕਰੀ ਤਾਂ ਹੁਣ ਚੋਣ ਪ੍ਰਚਾਰ ਤੁਸੀਂ ਵੀ ਕਰ ਰਹੇ ਹੋ, ਬਾਕੀ ਪਾਰਟੀਆਂ ਵੀ ਕਰ ਰਹੀਆਂ, ਤਾਂ ਨੌਕਰੀਆਂ ਦੇ ਸੰਬੰਧੀ ਜੇਕਰ ਗੱਲ ਕਰੀਏ, Chandigarh ਪ੍ਰਸ਼ਾਸਨ ਦੇ ਵਿੱਚ ਕਿੰਨੀਆਂ ਕੁ ਨੌਕਰੀਆਂ ਜਿਹੜੀਆਂ ਬੇਰੁਜ਼ਗਾਰ ਲੋਕਾਂ ਵਾਸਤੇ ਖਾਸ ਕੀ ਕੀਤਾ ਗਿਆ ਨਾਲ?
ਇਹਦੀ ਤੁਹਾਨੂੰ ਡਿਟੇਲ ਜਿਹੜੀ ਹੈਗੀ ਆ ਆਪਾਂ ਮੀਟਿੰਗ ਦੇ ਵਿੱਚ ਦੇ ਦਿਆਂਗੇ। ਮੈਂ ਫਿਗਰਸ ਮੇਰੇ ਕੋਲ ਹੈਗੀਆਂ, ਮੈਂ ਤੁਹਾਨੂੰ ਦੇ।
ਬਿਲਕੁਲ, ਧੰਨਵਾਦ। ਤਾਂ Sanjay Tondon ਵਾਲਾ ਅੱਜ ਇੱਕ ਸੰਕਲਪ ਪੱਤਰ Chandigarh ਦੇ ਵਿੱਚ ਜਾਰੀ ਕੀਤਾ ਗਿਆ ਹੈ ਔਰ ਲੋਕਲ ਪੱਤਰ ਜਿਹੜਾ ਹੈਗਾ ਉਹ ਵੀ ਜਲਦ ਤੋਂ ਜਲਦ ਜਾਰੀ ਕਰਕੇ ਤਮਾਮ ਜਿਹੜੀਆਂ ਸੁਵਿਧਾਵਾਂ ਨੇ ਉਹ Chandigarh ਦੇ ਵਾਸੀਆਂ ਲਈ ਔਰ ਬਾਹਰਲੇ ਸੂਬਿਆਂ ਤੋਂ ਜਿਹੜੇ ਆ ਕੇ Chandigarh ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਵੀ ਦਿੱਤੀਆਂ ਜਾਣਗੀਆਂ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, Dainik Savera TV, Chandigarh.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।